ਜ਼ਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਦੇ ਅਮਲੋਹ ਦੀਆਂ ਨਗਰ ਕੌਂਸਲ ਚੋਣਾਂ ਲਈ ਕਾਂਗਰਸ ਦੇ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਲਈ ਕਾਂਗਰਸ ਦੇ ਸਾਬਕਾ ਖੇਤੀਬਾੜੀ ਮੰਤਰੀ ਰਣਦੀਪ ਸਿੰਘ ਨਾਭਾ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਦੀ ਸਰਕਾਰ ਦੌਰਾਨ ਸ਼ਹਿਰ 'ਚ ਕਰਵਾਏ ਗਏ ਵਿਕਾਸ ਕਾਰਜਾਂ ਨੂੰ ਦੇਖਦੇ ਹੋਏ ਲੋਕ ਵੋਟ ਜ਼ਰੂਰ ਪਾਉਣ।
ਜਿਹੜੇ ਸਾਡੇ ਕਾਂਗਰਸ ਪਾਰਟੀ, ਸਾਡੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਅਤੇ ਸਾਡੇ ਸੀਐਲਪੀ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਦਿਸ਼ਾ ਨਿਰਦੇਸ਼ ਅਨੁਸਾਰ, ਕਿਉਂਕਿ ਚੋਣਾਂ ਦਾ ਐਲਾਨ ਹੋਇਆ ਹੈ ਔਰ ਅੱਜ ਅਖੀਰਲਾ ਦਿਨ ਹੈ, ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਉਮੀਦਵਾਰ ਐਲਾਨੇ ਗਏ ਹਨਗੇ, ਵਾਰਡ ਨੰਬਰ 1 ਤੋਂ ਮਨਦੀਪ ਕੌਰ, ਵਾਰਡ ਨੰਬਰ 2 ਤੋਂ ਕੁਲਵਿੰਦਰ ਸਿੰਘ, ਵਾਰਡ ਨੰਬਰ 3 ਤੋਂ ਸਤਵੀਰ ਕੌਰ, ਵਾਰਡ ਨੰਬਰ 4 ਤੋਂ ਗੌਰਵ ਪ੍ਰਭਾਕਰ, ਵਾਰਡ ਨੰਬਰ 5 ਤੋਂ ਅੰਜੂ ਠਾਕੁਰ ਤੇ ਵਾਰਡ ਨੰਬਰ 6 ਤੋਂ ਲਾਲਚੰਦ ਕਾਲਾ ਜੀ, ਵਾਰਡ ਨੰਬਰ 7 ਤੋਂ ਦਿਵਾਕਰ ਪ੍ਰਸਾਦ ਗੁਪਤਾ ਜੀ, ਵਾਰਡ ਨੰਬਰ 8 ਤੋਂ ਜੰਗ ਸਿੰਘ ਜੀ।
ਜੰਗ ਸਿੰਘ ਜੀ।
ਹਾਂਜੀ। ਵਾਰਡ ਨੰਬਰ 9 ਤੋਂ ਕਮਲਜੀਤ ਕੌਰ, ਵਾਰਡ ਨੰਬਰ 10 ਮਨੀਸ਼ ਗੋਇਲ ਸਾਹਿਬ, ਵਾਰਡ ਨੰਬਰ 11 ਪਰਮਜੀਤ ਕੌਰ ਜੀ।
ਇੱਕ 11 ਤੇ ਕੌਣ ਜੀ? ਪਰਮਜੀਤ ਕੌਰ।
ਪਰਮਜੀਤ ਕੌਰ। ਵਾਰਡ ਨੰਬਰ 12 ਤੋਂ ਇੰਦਰਜੀਤ ਸੇਡਾ ਸਾਹਿਬ, ਵਾਰਡ ਨੰਬਰ 13 ਤੋਂ ਜਸਵਿੰਦਰ ਸਿੰਘ। ਤੇ ਇੱਕ ਜਿਮਨੀ ਚੋਣ ਹੋਣ ਜਾ ਰਹੀ ਹੈ ਗੋਬਿੰਦਗੜ੍ਹ, ਜਿਹਦਾ ਸਾਡੇ ਕੈਂਡੀਡੇਟ ਉੱਥੋਂ ਸਰਦਾਰ ਸਵਰਨ ਸਿੰਘ, ਜਿਹੜੇ ਨਿਰੰਕਾਰੀ ਮਿਸ਼ਨ ਦੇ ਵੀ ਹਨਗੇ, ਉਹਨਾਂ ਦਾ ਪਰਿਵਾਰ ਉੱਥੇ ਸਮਾਜ ਸੇਵਾ ਵੀ ਕਰਦਾ ਹੈ, ਭਲਾਈ ਦੇ ਕੰਮ ਵੀ ਕਰਦੇ ਹਨਗੇ ਔਰ ਉਹ ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਹੋਣਗੇ।
ਗੋਬਿੰਦਗੜ੍ਹ।
ਔਰ ਇਹ ਜਿਹੜੀ ਲਿਸਟ ਹੈ, ਕਿਉਂਕਿ ਅਮਲੋਹ ਬਲਾਕ ਦੇ ਅਧੀਨ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਸਲਾਣਾ ਸਾਹਿਬ ਦੀ ਅਗਵਾਈ ਹੇਠ ਇਹ ਰਿਲੀਜ਼ ਕੀਤੀ ਜਾ ਰਹੀ ਹੈ ਔਰ ਦੱਤਾ ਜੀ ਔਰ ਸਾਡੀ ਸੀਨੀਅਰ ਲੀਡਰਸ਼ਿਪ ਕਾਂਗਰਸ ਪਾਰਟੀ ਦੇ ਨਾਲ ਮਹਿਲਾ ਕਾਂਗਰਸ ਸਾਰੀ ਹਾਜ਼ਰ ਹੈ। ਪੂਰੀ ਲੀਡਰਸ਼ਿਪ ਤਕੜੀ ਹੋ ਕੇ ਕਾਂਗਰਸ ਪਾਰਟੀ ਦਾ ਹੌਸਲਾ ਬੁਲੰਦ ਕਰਦੇ ਹੋਏ ਨਾਲ ਚੱਲੇਗੀ। ਮੈਂ ਜ਼ਰੂਰ ਬੇਨਤੀ ਕਰਾਂਗਾ ਤੁਹਾਡੇ ਸਾਰਿਆਂ ਦੇ ਮਾਧਿਅਮ ਦੇ ਜ਼ਰੀਏ, ਅੱਜ ਇਹ ਸਮਾਂ ਜਿਹੜੀ ਇਲੈਕਸ਼ਨਾਂ ਹੁੰਦੀਆਂ, ਇੱਕ ਐਸਾ ਵਾਕਿਆ ਹੁੰਦਾ ਹੈ ਜਦ ਤੁਹਾਨੂੰ ਇੱਕ ਜਮਹੂਰੀਅਤ ਦੀ ਵਰਤੋਂ ਹੋ ਸਕਦੀ ਹੈ ਵੋਟ ਦੇ ਜ਼ਰੀਏ। ਜੇ ਸਰਕਾਰ ਦੇ ਤਹਿਤ ਕੋਈ ਨਿਰਾਸ਼ਾ ਹੁੰਦੀ ਹੈ, ਗੁੱਸਾ ਹੁੰਦਾ ਹੈ, ਸਰਕਾਰ ਦੀ ਕਾਰਗੁਜ਼ਾਰੀ ਤੇ ਸੰਤੁਸ਼ਟੀ ਨਹੀਂ ਹੁੰਦੀ, ਤਾਂ ਉਸ ਦੇ ਖਿਲਾਫ ਇਹ ਮੌਕੇ ਦੇ ਅਧੀਨ ਵਰਤੋਂ ਚੁੱਪਚਾਪ ਕੀਤੀ ਜਾ ਸਕਦੀ ਹੈ ਔਰ ਸਰਕਾਰ ਨੂੰ ਅਹਿਸਾਸ ਕਰਾਇਆ ਜਾ ਸਕਦਾ ਹੈ ਕਿ ਅਸੀਂ ਤੁਹਾਡੀ ਕਾਰਗੁਜ਼ਾਰੀ ਨਾਲ ਖੁਸ਼ ਨਹੀਂ ਹਾਂ। ਔਰ ਜੇ ਕਾਂਗਰਸ ਪਾਰਟੀ ਦੇ ਕਾਲ ਦੇ ਤਹਿਤ ਚੰਗਾ ਕੰਮ ਕੀਤਾ ਹੈ, ਤਾਂ ਮੈਂ ਸਮਝਦਾ ਇਹ ਮੌਕਾ ਹੁੰਦਾ ਹੈ ਉਤਸ਼ਾਹਿਤ ਕਰਨ ਦਾ, ਤਾਂ ਕਿ ਜੇ ਸਾਡੀ ਕਾਂਗਰਸ ਪਾਰਟੀ ਨੇ ਅੱਛੇ ਕੰਮ ਕੀਤੇ ਔਰ ਸਾਡਾ ਵੀ ਹੌਸਲਾ ਬੁਲੰਦ ਹੁੰਦਾ ਹੈ। ਔਰ ਮੈਂ ਤੁਹਾਡੇ ਮਾਧਿਅਮ ਜ਼ਰੀਏ ਅਪੀਲ ਕਰਾਂਗਾ ਕਿ ਜੇ ਕਾਂਗਰਸ ਪਾਰਟੀ ਨੇ ਚੰਗਾ ਕੰਮ ਕੀਤਾ ਤੇ ਤਕੜੇ ਹੋ ਕੇ ਕਾਂਗਰਸ ਪਾਰਟੀ ਦਾ ਹੱਥ ਫੜ ਕੇ ਕਾਂਗਰਸ ਪਾਰਟੀ ਨੂੰ।